Rakesh Tikait ਨੂੰ ਜਾਨੋਂ ਮਾਰਨ ਦੀ ਮਿਲੀ ਧਮਕੀ। ਇੱਕ ਸ਼ਖਸ ਨੇ ਟਿਕੈਤ ਦਾ ਸਿਰ ਕਲਮ ਕਰਨ ਤੇ ਰੱਖਿਆ 5 ਲੱਖ ਰੁਪਏ ਦਾ ਇਨਾਮ। ਅਮਿਤ ਚੌਧਰੀ ਨਾਂ ਦੇ ਸ਼ਖਸ ਨੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਧਮਕੀ ਭਰੀ ਵੀਡੀਓ। ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪਾਕਿਸਤਾਨ ਤੇ ਨਿਸ਼ਾਨਾ, ਬੋਲੇ ਦੁਨੀਆ ਭਰ ਦੇ ਵਿੱਚ ਐਕਸਪੋਜ਼ ਹੋਇਆ ਪਾਕਿਸਤਾਨ, ਪਾਕ ਦੇ ਨਾਲ ਸਿਰਫ POK ਤੇ ਹੋਵੇਗੀ ਗੱਲ। ਪੁਰਤਗਾਲ 'ਚ ਪਾਕਿਸਤਾਨੀ ਪ੍ਰਦਰਸ਼ਨਕਾਰੀਆਂ ਨੂੰ ਭਾਰਤੀ ਰਾਜਦੂਤ ਦੀ ਕਰੜੀ ਚੇਤਾਵਨੀ। ਭਾਰਤੀ ਰਾਜਦੂਤ ਪੁਨੀਤ ਰਾਏ ਦਾ ਬਿਆਨ, ਅਜੇ ਆਪਰੇਸ਼ਨ ਸਿੰਦੂਰ ਨਹੀਂ ਹੋਇਆ ਖਤਮ। ਪੁਰਤਗਾਲ ਦੇ ਵਿੱਚ ਚੈਂਸਰੀ ਬਿਲਡਿੰਗ ਦੇ ਨੇੜੇ ਪਾਕਿਸਤਾਨੀਆਂ ਨੇ ਕੀਤਾ ਸੀ ਪ੍ਰਦਰਸ਼ਨ। ਸੰਸਦੀ ਕਮੇਟੀ ਦੇ ਮੈਂਬਰਾਂ ਨੂੰ ਆਪਰੇਸ਼ਨ ਸਿੰਦੂਰ ਦੀ ਬਰੀਫਿੰਗ ਦੇਣਗੇ ਵਿਦੇਸ਼ ਸਕੱਤਰ। ਸ਼ਾਮ 4 ਵਜੇ ਤੋਂ 6 ਵਜੇ ਤੱਕ ਹੋਵੇਗੀ ਸੰਸਦੀ ਕਮੇਟੀ ਦੀ ਬੈਠਕ। ਸਰਕਾਰ 33 ਦੇਸ਼ਾਂ ਦੇ ਵਿੱਚ ਭੇਜ ਰਹੀ ਹੈ ਸਰਬ ਪਾਰਟੀ ਵਫਦ। ਕੁਰੂਕਸ਼ੇਤਰ ਦੇ ਵਿੱਚ STF ਨੇ ਹਰਿਆਣਾ ਗੁਰਦੁਆਰਾ ਕਮੇਟੀ ਦੇ ਮੁਲਾਜ਼ਮ ਨੂੰ ਪੁੱਛਗਿੱਛ ਤੋਂ ਬਾਅਦ ਕੀਤਾ ਰਿਹਾਅ। ਹਰਕੀਰਤ ਸਿੰਘ ਤੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਲੱਗੇ ਇਲਜ਼ਾਮ। ਪਾਕ ਜਾਣ ਵਾਲੇ ਜਥੇ ਦਾ ਲਗਾਉਣ ਦਾ ਸੀ ਵੀਜ਼ਾ। ਚੀਨ ਵੀ ਗਈ ਸੀ ਯੋਤੀ ਮਲਹੋਤਰਾ। ਹਰਿਆਣਾ ਪੁਲਿਸ ਦਾ ਵੱਡਾ ਖੁਲਾਸਾ, ਕਿਹਾ ਅੱਤਵਾਦੀ ਹਮਲੇ ਤੋਂ ਪਹਿਲਾਂ ਪਹਿਲਗਾਮ ਦੀ ਵੀ ਕੀਤੀ ਸੀ ਯਾਤਰਾ। ਪਾਕਿਸਤਾਨ ਦੇ ਸਿੰਧ ਦੇ ਵਿੱਚ ਮਾਰਿਆ ਗਿਆ ਲਸ਼ਕਰ ਕਮਾਂਡਰ ਸੈਫੁੱਲਾ। ਅਣਪਛਾਤੇ ਹਮਲਾਵਰ ਨੇ ਮਾਰੀ ਗੋਲੀ। ਨਾਗਪੁਰ ਦੇ ਵਿੱਚ RSS headquarter ਤੇ ਹੋਏ ਹਮਲੇ ਦੇ ਵਿੱਚ ਸ਼ਾਮਿਲ। ਸੋਨੀਪਤ ਦੀ ਅਸ਼ੋਕਾ ਯੂਨੀਵਰਸਿਟੀ ਦਾ ਪ੍ਰੋਫੈਸਰ ਅਲੀ ਗ੍ਰਿਫਤਾਰ, ਪੁਲਿਸ ਨੇ ਦਿੱਲੀ ਤੋਂ ਕੀਤਾ ਕਾਬੂ। ਆਪਰੇਸ਼ਨ ਸਿੰਦੂਰ ਅਤੇ ਮਹਿਲਾ ਫੌਜੀ ਅਫਸਰਾਂ ਤੇ ਕੀਤੀ ਸੀ ਟਿੱਪਣੀ। ਯੂਪੀ ਦੇ ਮੁਰਾਦਾਬਾਦ ਤੋਂ ISI agent Shahzad ਗ੍ਰਿਫਤਾਰ। ਸ਼ਹਿਜ਼ਾਦ ਤੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ। ਪਾਕਿਸਤਾਨ ਤੋਂ ਕੱਪੜਿਆਂ ਦੀ ਤਸਕਰੀ ਕਰਦਾ ਸੀ ਮੁਲਜ਼ਮ। ਰਿਲਾਇੰਸ ਦੇ AGO ਮੰਤਰਾ ਨੇ ਤੁਰਕੀ ਬ੍ਰਾਂਡਾਂ ਦੀ ਰੋਕੀ ਵਿਕਰੀ। CAIT ਨੇ ਵੀ ਬਾਈਕਾਟ ਦੀ ਉਠਾਈ ਮੰਗ। ਪਹਿਲਾਂ ਹੀ ਸੇਬ ਅਤੇ ਸੰਗਮਰਮਰ ਸਮੇਤ ਕਈ ਉਤਪਾਦਨਾਂ ਦਾ ਕੀਤਾ ਜਾ ਚੁੱਕਿਆ ਬਾਈਕਾਟ। ਸੋਫੀਆ ਕੁਰੈਸ਼ੀ ਤੇ ਟਿੱਪਣੀ ਕਰਨ ਵਾਲੇ ਮੰਤਰੀ ਵਿਜੇ ਸ਼ਾਹ ਦੀ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ। ਮੰਤਰੀ ਨੇ ਹਾਈ ਕੋਰਟ ਦੇ FIR ਵਾਲੇ ਆਦੇਸ਼ ਨੂੰ ਦਿੱਤੀ ਹੈ ਚੁਣੌਤੀ। ਆਪਣੇ ਬਿਆਨ ਦੇ ਲਈ ਮਾਫੀ ਮੰਗ ਚੁੱਕੇ ਨੇ ਵਿਜੇ ਸ਼ਾਹ। ਅੱਜ ਰੂਸ ਤੇ ਯੂਕਰੇਨ ਦੇ ਰਾਸ਼ਟਰਪਤੀਆਂ ਦੇ ਨਾਲ ਗੱਲਬਾਤ ਕਰਨਗੇ ਟਰੰਪ। ਦੋਹਾਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਤੇ ਕਰਨਗੇ ਚਰਚਾ। ਕੱਲ੍ਹ ਯੂਕਰੇਨ ਦੇ ਰਾਸ਼ਟਰਪਤੀ ਨੂੰ ਮਿਲੇ ਸੀ ਅਮਰੀਕਾ ਦੇ ਉਪ ਰਾਸ਼ਟਰਪਤੀ। ਕੈਂਸਰ ਦੇ ਨਾਲ ਪੀੜਤ ਨੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ। ਹੱਡੀਆਂ ਤੱਕ ਪਹੁੰਚਿਆ ਪ੍ਰੋਸਟੇਟ ਕੈਂਸਰ। ਡੋਨਲਡ ਟਰੰਪ ਨੇ ਜੋ ਬਾਈਡਨ ਦੀ ਸਿਹਤ ਤੇ ਜਤਾਈ ਚਿੰਤਾ, ਕਿਹਾ ਜਲਦ ਠੀਕ ਹੋਣ ਦੀ ਕਰਦੇ ਹਾਂ ਕਾਮਨਾ। ਗਾਜ਼ਾ 'ਚ 2 ਮਹੀਨਿਆਂ ਬਾਅਦ ਇਜ਼ਰਾਈਲ ਦਾ ਹਮਲਾ। ਇੱਕ ਦਿਨ ਦੇ ਵਿੱਚ ਮਾਰੇ ਗਏ 140 ਲੋਕ। ਰਾਹਤ ਕੈਂਪਾਂ ਨੂੰ ਵੀ ਬਣਾਇਆ ਨਿਸ਼ਾਨਾ। ਸ਼ੇਖ ਹਸੀਨਾ ਦੀ ਬਾਇਓਪਿਕ ਦੇ ਵਿੱਚ ਰੋਲ ਨਿਭਾਉਣ ਵਾਲੀ ਬੰਗਲਾਦੇਸ਼ੀ ਅਦਾਕਾਰ ਨੁਸਰਤ ਫਾਰੀਆ ਗ੍ਰਿਫਤਾਰ। ਮੁਜੀਬ ਤੇ ਬਣੀ ਫਿਲਮ ਦੇ ਵਿੱਚ ਨੁਸਰਤ ਨੇ ਨਿਭਾਇਆ ਸੀ ਸ਼ੇਖ ਹਸੀਨਾ ਦਾ ਰੋਲ। ਨੁਸਰਤ ਤੇ ਸਰਕਾਰ ਵਿਰੋਧੀ ਪ੍ਰਦਰਸ਼ਨਾਂ ਦੇ ਨਾਲ ਜੁੜੇ ਇੱਕ ਕਤਲ ਦੀ ਕੋਸ਼ਿਸ਼ ਦੇ ਇਲਜ਼ਾਮ। ਚੀਨ ਦੇ ਵਿੱਚ ਮਹਿਸੂਸ ਕੀਤੇ ਗਏ ਭੂਚਾਲ ਦੇ ਝਟਕੇ। 4.6 ਤੀਬਰਤਾ ਦਾ ਆਇਆ ਭੂਚਾਲ। ਅੱਧੀ ਰਾਤ ਬੰਗਾਲ ਦੀ ਖਾੜੀ, ਮਿਆਂਮਾਰ ਤੇ ਤਿੱਬਤ ਦੇ ਵਿੱਚ ਭੂਚਾਲ ਦੇ ਝਟਕੇ।
ਨਵੇਂ ਪੋਪ ਲਿਓ 14ਵੇਂ ਨੇ ਚੁੱਕੀ ਸਹੁੰ, ਸਮਾਗਮ ਦੇ ਵਿੱਚ 2.5 ਲੱਖ ਲੋਕ ਹੋਏ ਸ਼ਾਮਿਲ। ਇਟਲੀ ਪੀਐਮ ਮੈਲੋਨੀ ਤੇ ਯੂਕਰੇਨ ਰਾਸ਼ਟਰਪਤੀ ਜ਼ੈਲੈਂਸਕੀ ਸਣੇ 200 ਵਰਲਡ ਲੀਡਰਸ ਰਹੇ ਸ਼ਾਮਿਲ। ਸਮੇਂ ਤੇ ਇੰਤਕਾਲ ਨਾ ਕਰਨ ਵਾਲੇ ਤਹਿਸੀਲਦਾਰਾਂ ਤੇ ਅੱਜ ਹੋ ਸਕਦੀ ਅਨੁਸ਼ਾਸਨਿਕ ਕਾਰਵਾਈ। ਵਧੀਕ ਮੁੱਖ ਸਕੱਤਰ ਨੇ 5 ਜ਼ਿਲ੍ਹਿਆਂ ਦੇ ਡੀਸੀ ਤੋਂ ਅੱਜ ਮੰਗੀ ਰਿਪੋਰਟ। ਕਈ ਜ਼ਿਲ੍ਹਿਆਂ ਦੇ ਲੋਕਾਂ ਨੇ ਦਿੱਤੀ ਸੀ ਸ਼ਿਕਾਇਤ। ਅੱਜ ਪੰਜਾਬ ਦੇ ਗਵਰਨਰ ਨੂੰ ਮਿਲੇਗਾ ਪੰਜਾਬ ਬੀਜੇਪੀ ਦਾ ਡੈਲੀਗੇਸ਼ਨ। ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਕਰਨਗੇ ਮੁਲਾਕਾਤ। ਮਜੀਠਾ ਸ਼ਰਾਬ ਕਾਂਡ ਤੇ ਹੋਵੇਗੀ ਚਰਚਾ। ਪੰਜਾਬ ਵਿਜੀਲੈਂਸ ਦੇ ਸਾਬਕਾ ਚੀਫ ਐਸਪੀਐਸ ਪਰਮਾਰ ਦੀ ਸਸਪੈਂਸ਼ਨ ਮਨਜ਼ੂਰ। ਕੇਂਦਰੀ ਗ੍ਰਹਿ ਮੰਤਰਾਲੇ ਨੇ ਦਿੱਤੀ ਮਨਜ਼ੂਰੀ। ਡਰਾਈਵਿੰਗ ਲਾਇਸੈਂਸ ਘੁਟਾਲੇ 'ਚ ਕੀਤੇ ਗਏ ਸੀ ਸਸਪੈਂਡ। ਸਸਪੈਂਡ ਐਸਐਸਪੀ ਤੇ ਏਆਈਜੀ ਦੀ ਮੁੜ ਬਹਾਲੀ ਤੇ ਛਿੜਿਆ ਸਿਆਸੀ ਘਮਸਾਨ। ਮਜੀਠੀਆ ਦਾ ਸਵਾਲ, ਜੋ ਪਹਿਲਾਂ ਭ੍ਰਿਸ਼ਟ ਸੀ ਹੁਣ ਇਮਾਨਦਾਰ ਕਿਵੇਂ? ਤਾਂ ਬਾਜਵਾ ਬੋਲੇ, ਸ਼ਾਸਨ ਨਹੀਂ ਡਰਾਉਣਾ ਧਮਕਾਉਣਾ ਹੈ। ਅੱਜ ਕਿਸਾਨਾਂ ਨੂੰ ਮਿਲਣਗੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ। ਦਿੱਲੀ ਦੇ ਪੂਸਾ ਕੈਂਪਸ ਦੇ ਵਿੱਚ ਹੋਵੇਗੀ ਮੁਲਾਕਾਤ। ਪੰਜਾਬ, ਹਰਿਆਣਾ ਸਮੇਤ ਕਈ ਸੂਬਿਆਂ ਦੇ ਕਿਸਾਨ ਹੋਣਗੇ ਸ਼ਾਮਿਲ। ਸਿੰਧੂ ਜਲ ਸਮਝੌਤੇ ਤੇ ਵੀ ਹੋਵੇਗੀ ਚਰਚਾ। ਅਹਿਮਦਾਬਾਦ ਦੇ ਵਿੱਚ ਆਪਰੇਸ਼ਨ ਸਿੰਦੂਰ ਦੀ ਸਫਲਤਾ ਤੇ ਕੱਢੀ ਤਿਰੰਗਾ ਯਾਤਰਾ। ਅਮਿਤ ਸ਼ਾਹ ਯਾਤਰਾ ਦੇ ਵਿੱਚ ਹੋਏ ਸ਼ਾਮਿਲ। ਦੇਸ਼ ਦੇ ਜਵਾਨਾਂ ਦੇ ਸਨਮਾਨ ਦੇ ਵਿੱਚ ਕੱਢੀ ਗਈ ਯਾਤਰਾ। ਰਾਜਾ ਵੜਿੰਗ ਵੱਲੋਂ ਕੇਂਦਰ ਸਰਕਾਰ ਤੋਂ ਪੰਜਾਬ ਦੇ ਲਈ ਸਪੈਸ਼ਲ ਪੈਕੇਜ ਦੀ ਕੀਤੀ ਮੰਗ। ਬੋਲੇ, ਪਾਕਿਸਤਾਨ ਦੇ ਹਮਲਿਆਂ ਦੇ ਵਿੱਚ ਹੋਇਆ ਪੰਜਾਬ ਦਾ ਕਾਫੀ ਨੁਕਸਾਨ। ਸਾਰਿਆਂ ਨੂੰ ਇਲਜ਼ਾਮ ਲਗਾਉਣ ਦੀ ਬਜਾਏ ਇਕੱਠੇ ਹੋ ਕੇ ਮੰਗਣਾ ਚਾਹੀਦਾ ਸਪੈਸ਼ਲ ਪੈਕੇਜ। ਬਿਕਰਮ ਮਜੀਠੀਆ ਦੀ ਸੁਰੱਖਿਆ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ। ਮਜੀਠੀਆ ਨੇ ਆਪਣੀ ਸੁਰੱਖਿਆ ਘਟਾਏ ਜਾਣ ਦੇ ਖਿਲਾਫ ਪਾਈ ਹੈ ਪਟੀਸ਼ਨ। ਹੁਣ ਬਠਿੰਡਾ ਤੋਂ ਚੰਡੀਗੜ੍ਹ ਦੌੜੇਗੀ ਟ੍ਰੇਨ। ਕੇਂਦਰ ਸਰਕਾਰ ਵੱਲੋਂ ਰਾਜਪੁਰਾ ਮੋਹਾਲੀ ਰੇਲਵੇ ਲਿੰਕ ਨੂੰ ਹਰੀ ਝੰਡੀ। 202.99 ਕਰੋੜ ਰੁਪਏ ਕੀਤੇ ਜਾਰੀ। ਮਹਾਰਾਸ਼ਟਰ ਦੇ ਸੋਲਾਪੁਰ ਦੇ ਵਿੱਚ ਅੱਗ ਦਾ ਤਾਂਡਵ। ਕੱਪੜਾ ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਨਾਲ 8 ਲੋਕਾਂ ਦੀ ਮੌਤ। ਮਰਨ ਵਾਲਿਆਂ ਦੇ ਵਿੱਚ 3 ਮਹਿਲਾਵਾਂ ਸਣੇ ਇੱਕ 1.5 ਸਾਲ ਦਾ ਬੱਚਾ ਵੀ ਮੌਜੂਦ। ਓਡੀਸ਼ਾ ਦੇ ਵਿੱਚ 12 ਸਾਲ ਦੀ ਬੱਚੀ ਨੇ ਮਾਂ ਦਾ ਕੀਤਾ ਕਤਲ। ਦੋ ਦੋਸਤਾਂ ਦੇ ਨਾਲ ਮਿਲ ਕੇ ਉਤਾਰਿਆ ਮੌਤ ਦੇ ਘਾਟ। ਮ੍ਰਿਤਕਾ ਨੇ ਬੱਚੀ ਨੂੰ ਲਿਆ ਹੋਇਆ ਸੀ ਗੋਦ। ਗੁਰੂਗ੍ਰਾਮ ਦੇ ਵਿੱਚ ਬਜਰੰਗ ਦਲ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਕੁੱਟਮਾਰ। ਬਦਮਾਸ਼ਾਂ ਨੇ ਦਫ਼ਤਰ ਦੇ ਵਿੱਚ ਵੜ ਕੇ ਵਰਾਏ ਡੰਡੇ। ਬਦਮਾਸ਼ਾਂ ਨੇ ਜ਼ਿਲ੍ਹਾ ਪ੍ਰਧਾਨ ਦੇ ਮਾਰੇ ਥੱਪੜ। ਹਰਿਆਣਾ ਦੇ ਝੱਜਰ ਦੇ ਵਿੱਚ ਪੱਤਰਕਾਰ ਦਾ ਕਤਲ। ਅਣਪਛਾਤਿਆਂ ਨੇ ਸਿਰ ਦੇ ਵਿੱਚ ਮਾਰੀਆਂ 2 ਗੋਲੀਆਂ। ਧਰਮਿੰਦਰ ਚੌਹਾਨ ਨੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਤੋੜਿਆ ਦਮ। ਫਿਰੋਜ਼ਪੁਰ ਦੇ ਵਿੱਚ ਆਰਪੀਐਫ ਦੇ ਜਵਾਨ ਨੇ ਬੇਜ਼ੁਬਾਨ ਕੁੱਤੇ ਦੀ ਬੇਰਹਿਮੀ ਦੇ ਨਾਲ ਕੀਤੀ ਕੁੱਟਮਾਰ। ਫਿਰੋਜ਼ਪੁਰ ਐਨੀਮਲ ਸੇਵਰ ਸੰਸਥਾ ਨੇ ਆਰਪੀਐਫ ਜਵਾਨ ਖਿਲਾਫ ਕਾਰਵਾਈ ਦੀ ਕੀਤੀ ਮੰਗ। ਕੁੱਟਮਾਰ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਬੇਜ਼ੁਬਾਨ। ਜਲੰਧਰ ਦੇ ਫੋਕਲ ਪੁਆਇੰਟ ਦੇ ਨੇੜੇ ਦੋ ਫੈਕਟਰੀਆਂ ਦੇ ਵਿੱਚ ਲੱਗੀ ਭਿਆਨਕ ਅੱਗ। ਫਾਇਰ ਬ੍ਰਿਗੇਡ ਦੀਆਂ 7 ਤੋਂ ਵੱਧ ਗੱਡੀਆਂ ਮੌਕੇ ਤੇ ਮੌਜੂਦ। ਸਵੇਰੇ 4 ਵਜੇ ਦੇ ਕਰੀਬ ਲੱਗੀ ਸੀ ਅੱਗ। ਪੁਲਿਸ ਨੇ ਹੈਰੋਇਨ ਸਮੇਤ 3 ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। 4 ਗੈਰ ਕਾਨੂੰਨੀ ਹਥਿਆਰ ਵੀ ਬਰਾਮਦ। ਪੁਲਿਸ ਨੂੰ ਦੇਖ ਕੇ ਭੱਜਣ ਦੀ ਕੀਤੀ ਸੀ ਕੋਸ਼ਿਸ਼। ਮਜੀਠਾ ਸ਼ਰਾਬ ਕਾਂਡ ਤੋਂ ਬਾਅਦ ਪੁਲਿਸ ਦਾ ਐਕਸ਼ਨ ਜਾਰੀ। ਮੋਹਾਲੀ ਦੇ ਵਿੱਚ ਸ਼ਰਾਬ ਦੀਆਂ ਪੇਟੀਆਂ ਦੇ ਨਾਲ ਭਰਿਆ ਟਰੱਕ ਕੀਤਾ ਕਾਬੂ। ਚੰਡੀਗੜ੍ਹ ਤੋਂ ਦਿੱਲੀ ਸਪਲਾਈ ਕੀਤੀ ਜਾਣੀ ਸੀ ਸ਼ਰਾਬ। ਜਲੰਧਰ ਦੇ ਵਿੱਚ ਨੌਜਵਾਨਾਂ ਦੀ ਹੁੱਲੜਬਾਜ਼ੀ। ਸੜਕ ਦੇ ਵਿਚਾਲੇ ਮੰਜਾ ਵਿਛਾ ਕੇ ਪੀ ਰਹੇ ਸੀ ਹੁੱਕਾ। ਮੌਕੇ ਤੇ ਪਹੁੰਚੀ ਪੁਲਿਸ ਨੇ ਦੋ ਨੌਜਵਾਨਾਂ ਨੂੰ ਲਿਆ ਹਿਰਾਸਤ 'ਚ।
ਲੁਧਿਆਣਾ ਦੇ ਵਿੱਚ ਰੈਸਟੋਰੈਂਟ ਦੇ ਵਿੱਚ ਪਰਿਵਾਰ ਸਣੇ ਐਸਆਈ ਦੀ ਕੁੱਟਮਾਰ, ਖਾਣਾ ਖਾਣ ਗਏ ਪਰਿਵਾਰ ਦੇ ਕੁਝ ਲੋਕਾਂ ਦੇ ਨਾਲ ਹੋਈ ਸੀ ਬਹਿਸ। ਮਾਡਲ ਟਾਊਨ ਰੋਡ ਤੇ ਰੈਸਟੋਰੈਂਟ ਦੇ ਵਿੱਚ ਵਾਪਰੀ ਘਟਨਾ। ਮੋਗਾ ਦੇ ਵਿੱਚ ਸੜਕ ਹਾਦਸੇ 'ਚ ਕਬੱਡੀ ਖਿਡਾਰੀ ਸੁਰਜੀਤ ਸਿੰਘ ਦੀ ਮੌਤ, ਦੋਸਤ ਗੰਭੀਰ ਜ਼ਖਮੀ। ਹਨੇਰਾ ਹੋਣ ਦੇ ਕਾਰਨ ਅਤੇ ਸਿਗਨਲ ਬੋਰਡ ਨਾ ਹੋਣ ਦੇ ਕਾਰਨ ਪੁਲੀ ਦੇ ਨਾਲ ਟਕਰਾਈ ਕਾਰ। ਬਾਘਾ ਪੁਰਾਣਾ ਤੋਂ ਪਿੰਡ ਰੌਂਤਾ ਵਾਪਸ ਆ ਰਹੇ ਸੀ ਦੋਵੇਂ। ਅੰਮ੍ਰਿਤਸਰ ਦੇ ਗਲਵਾਲੀ ਗੇਟ ਦੇ ਵਿੱਚ ਮਹਿਲਾ ਦੀ ਛੱਤ ਤੋਂ ਡਿੱਗਣ ਦੇ ਨਾਲ ਮੌਤ। ਲੜਕੀ ਦੇ ਪਰਿਵਾਰ ਨੇ ਪਤੀ ਤੇ ਲਗਾਏ ਧੱਕਾ ਦੇ ਕੇ ਮਾਰਨ ਦੇ ਇਲਜ਼ਾਮ। 17 ਸਾਲ ਪਹਿਲਾਂ ਲੜਕੀ ਦੀ ਹੋਈ ਸੀ ਲਵ ਮੈਰਿਜ। ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਕੂੜੇ ਦੇ ਡੰਪ ਨੂੰ ਲੱਗੀ ਅੱਗ, ਇਲਾਕਾ ਵਾਸੀਆਂ ਦੇ ਵਿੱਚ ਮਚਿਆ ਹਫੜਾ ਦਫੜੀ ਦਾ ਮਾਹੌਲ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਆਪਰੇਸ਼ਨ ਸੀਲ ਦੇ ਤਹਿਤ ਸੰਗਰੂਰ ਪੁਲਿਸ ਨੇ ਜ਼ਿਲ੍ਹੇ ਦੇ ਵਿੱਚ ਲਗਾਏ 4 ਇੰਟਰਸਟੇਟ ਨਾਕੇ। ਚੈਕਿੰਗ ਦੇ ਦੌਰਾਨ 200 ਲੀਟਰ ਲਾਹਣ ਤੇ ਨਾਜਾਇਜ਼ ਸ਼ਰਾਬ ਬਰਾਮਦ, 35 ਤੋਂ 40 ਵਾਹਨਾਂ ਦੇ ਕੱਟੇ ਗਏ ਚਲਾਨ। ਸੰਗਰੂਰ ਦੇ ਪਿੰਡ ਭੋਜੋਵਾਲੀ ਦੇ ਵਿੱਚ ਅਮਰੂਦਾਂ ਦੇ ਬਾਗ ਦੇ ਵਿੱਚ ਲੱਗੀ ਭਿਆਨਕ ਅੱਗ, ਲੱਖਾਂ ਦਾ ਹੋਇਆ ਨੁਕਸਾਨ। ਬਾਗ ਮਾਲਕ ਦਾ ਇਲਜ਼ਾਮ, ਨਾਲ ਲੱਗਦੇ ਖੇਤਾਂ ਦੇ ਕਿਸਾਨ ਦੀ ਅਣਗਹਿਲੀ ਦੇ ਕਾਰਨ ਲੱਗੀ ਅੱਗ। ਸੰਗਰੂਰ ਦੇ ਦਿਆਲਪੁਰਾ ਦੇ ਵਿੱਚ ਰਜਵਾਹਾ ਕਾਇਆਕਲਪ ਤੋਂ ਬਾਅਦ ਲੋਕ ਅਰਪਣ, ਕੁੱਲ 4 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਇਆ ਪ੍ਰੋਜੈਕਟ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕੀਤਾ ਉਦਘਾਟਨ। ਦਿੱਲੀ ਕੈਪੀਟਲਜ਼ ਨੂੰ 10 ਵਿਕਟਾਂ ਦੇ ਨਾਲ ਹਰਾ ਕੇ ਗੁਜਰਾਤ ਨੇ ਪਲੇਅ ਆਫ ਦੇ ਲਈ ਕੀਤਾ ਕੁਆਲੀਫਾਈ। ਆਰਸੀਬੀ ਤੇ ਪੰਜਾਬ ਕਿੰਗਜ਼ ਦੀ ਥਾਂ ਵੀ ਪਲੇਅ ਆਫ ਦੇ ਵਿੱਚ ਹੋਈ ਪੱਕੀ।